ਦਾ ਵੀ ਜਿਹੜੀ ਪਰੋਲ ਦਿੱਤੀ ਗਈ ਹੈ, ਸਿਰਫ ਸਹੁੰ ਚੁੱਕਣ ਲਈ ਦਿੱਤੀ ਗਈ ਹੈ। ਉਹ 4 ਦਿਨ ਤਾਂ ਵੈਸੇ ਹੀ ਭੁਲੇਖੇ ਪਾਉਣ ਲਈ ਹੈ। ਹੁਣ ਜਿਹੜੀ ਸਹੁੰ ਚੁੱਕੀ ਗਈ ਹੈ ਤੇ ਜੋ ਸਾਨੂੰ ਲੱਗਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਜ ਸ਼ਾਮਾਂ ਨੂੰ ਹੀ ਵਾਪਸ ਲੈ ਜਾਣਗੇ। ਪਰ ਦੀ ਜਿਹੜਾ ਆਰਡਰ ਆਇਆ ਹੈ, ਉਸ 'ਚ ਅੰਡਰ ਸੈਕਸ਼ਨ 2C ਸਿਰਫ ਉਹਨਾਂ ਦੇ ਬਲੱਡ ਰਿਲੇਟਿਵਸ ਫਾਦਰ ਤੇ ਅੰਕਲ ਮਿਲ ਸਕਦੇ ਨੇ। ਤਾਂ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਜੀ ਤੇ ਜਿਹੜੇ ਬਾਪੂ ਤਰਸੇਮ ਸਿੰਘ ਜੀ ਨੇ, ਤੇ ਉਹ ਵੀ ਇੱਧਰ ਹੀ ਆ ਰਹੇ ਨੇ ਤੇ ਇੱਥੇ ਉਹਨਾਂ ਨੂੰ ਮਿਲਾਉਣ ਜਾ ਰਹੇ ਨੇ।
ਹੁਣੇ 3-4 ਦਿਨ ਪਹਿਲਾਂ ਹੀ ਅਸਾਮ ਦੇ ਵਿੱਚ ਸੀ ਤੁਸੀਂ, ਡਿਬਰੂਗੜ੍ਹ ਦੇ ਵਿੱਚ ਮੁਲਾਕਾਤ ਕਰਕੇ ਆਏ ਸੀ। ਕੀ ਕੁਝ ਗੱਲਬਾਤ ਉਦੋਂ ਹੋਈ ਸੀ ਔਰ ਕੀ ਕੁਝ ਕਹਿਣਾ ਸੀ ਅੰਮ੍ਰਿਤਪਾਲ ਸਿੰਘ?
ਜੋ ਪੰਜਾਬ ਦੇ ਪ੍ਰਤੀ ਇੱਕ ਜੋ ਚਿੰਤਨ ਹੁੰਦਾ ਮਨ ਦੇ ਵਿੱਚ ਵੀ ਜੋ ਬਾਕੀ ਪਾਰਟੀਆਂ ਨੇ, ਬਾਕੀ ਪੋਲੀਟੀਸ਼ੀਅਨਸ ਨੇ, ਉਹ ਲੁੱਟ ਕੇ ਖਾ ਗਏ ਨੇ ਪੰਜਾਬ ਨੂੰ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਤੇ ਇਸ ਚੀਜ਼ ਦੇ ਆਪਾਂ ਨੂੰ ਸਾਰੇ ਮੁੱਦੇ ਨੇ ਉਹ ਚੁੱਕਣੇ ਚਾਹੀਦੇ ਨੇ। ਪੰਜਾਬ ਦੇ ਵਿੱਚ ਹੋਰ ਜਿਹੜਾ ਵੀ ਕੁਝ ਕੰਮ ਜੋ ਡਿਵੈਲਪਮੈਂਟ ਹੋ ਸਕਦੀ ਉਹ ਕਰਨੀ ਚਾਹੀਦੀ ਹੈ। ਨਸ਼ਿਆਂ ਦੇ ਵਿਰੁੱਧ ਆਪਾਂ ਜੰਗ ਜਾਰੀ ਰੱਖਣੀ ਹੈ। ਬੜਾ ਜ਼ਿਆਦਾ ਇੱਕ ਮਨ ਦੇ ਵਿੱਚ ਮਲਾਲ ਵੀ ਹੈ ਵੀ ਉੱਥੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਮੌਜੂਦ ਸਨ, ਉਹ ਵੀ ਇੱਕ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਵੀ ਮਿਲ ਨਹੀਂ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਚਾਚਾ ਜੀ, ਉਹਨਾਂ ਨੂੰ ਵੀ ਚੇਂਬਰ ਦੇ ਵਿੱਚ, ਹਾਲਾਂਕਿ ਬਾਕੀ ਜਿਹੜੇ ਮੈਂਬਰ ਪਾਰਲੀਮੈਂਟੇਰੀਅਨਸ ਨੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਨੇ ਸਾਰੇ ਉਹ ਨਾਲ ਜਾਂਦੇ ਨੇ।
ਤਾਂ ਅੱਜ MP ਅੰਮ੍ਰਿਤਪਾਲ ਸਿੰਘ ਹੋਣੀ ਸਹੁੰ ਚੁੱਕ ਰਹੇ ਨੇ। ਦੱਸਿਆ ਜਾ ਰਿਹਾ ਕਿ ਸਹੁੰ ਚੁੱਕ ਲਈ ਗਈ ਹੈ। ਜੋ ਇੰਤਜ਼ਾਰ ਕੀਤਾ ਜਾ ਰਿਹਾ ਸੀ 5 ਜੁਲਾਈ ਦਾ, ਉਹ ਦਿਨ ਆ ਗਿਆ ਔਰ ਅੰਮ੍ਰਿਤਪਾਲ ਸਿੰਘ ਹੋਣਾ ਨੇ ਹੁਣ ਮੈਂਬਰ ਪਾਰਲੀਮੈਂਟ ਵਜੋਂ ਸਹੁੰ ਚੁੱਕ ਲਈ ਹੈ। ਔਰ ਸਾਡੇ ਨਾਲ ਉਹਨਾਂ ਦੇ ਵਕੀਲ Imaansinghkhara ਹੋਣੀ ਮੌਜੂਦ ਨੇ, ਜਿਹੜੇ ਪਹਿਲੇ ਦਿਨ ਤੋਂ ਹੀ ਇਸ ਕੇਸ ਨੂੰ ਲੈ ਕੇ ਪੈਰਵਾਈ ਕਰਦੇ ਹੋਏ ਨਜ਼ਰ ਆ ਰਹੇ ਸੀ। ਫਿਰ ਉਹ ਭਾਵੇਂ NSA ਲੱਗਣ ਦੀ ਗੱਲ ਹੋਵੇ ਜਾਂ ਫਿਰ ਅਲੱਗ-ਅਲੱਗ ਪਰਚਿਆਂ ਦੀ ਗੱਲ ਹੋਵੇ, ਤਾਂ ਇਹਨਾਂ ਨੇ ਲਗਾਤਾਰ ਜਿਹੜੀ ਹੈ ਉਸ ਕੇਸ ਦੀ ਪੈਰਵਾਈ ਕੀਤੀ, ਡਿਬਰੂਗੜ੍ਹ ਜਾ ਕੇ ਵੀ ਮੁਲਾਕਾਤ ਕਰਦੇ ਰਹੇ ਔਰ ਅਖੀਰਲੇ ਸਮੇਂ ਦੇ ਵਿੱਚ ਹੁਣ ਜਦੋਂ ਆ ਕੇ ਸਹੁੰ ਚੁੱਕਣੀ ਸੀ, ਉਸ ਤੋਂ ਪਹਿਲਾਂ ਵੀ ਇਹ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ ਜਾ ਕੇ ਮੁਲਾਕਾਤ ਕਰਕੇ ਆਏ ਸੀ। Imaansinghkhara ਸਾਡੇ ਨਾਲ ਮੌਜੂਦ ਨੇ। ਇਮਾਨ ਜੀ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਕੀ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਸਹੁੰ ਚੁੱਕ ਲਈ ਹੈ?
ਅੱਜ ਹੀ ਦੇਖੋ, ਅਸੀਂ ਸਵੇਰੇ 10 ਵਜੇ ਪਾਰਲੀਮੈਂਟ ਬਿਲਡਿੰਗ ਪਹੁੰਚ ਗਏ ਸੀ। ਉੱਥੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੀ ਮਿਲੇ ਤੇ ਉਹ ਅਸੀਂ ਗੱਲਬਾਤ ਕਰ ਰਹੇ ਸੀ, ਵਿਚਾਰ ਵਟਾਂਦਰਾ। ਤਾਂ ਜਿਹੜੀ ਰਿਸੈਪਸ਼ਨ ਦੀ ਜਿਹੜੀ ਖਿੜਕੀ ਹੈ, ਸਾਨੂੰ ਉੱਥੋਂ ਦਿਸਿਆ ਸੀ ਜਿਵੇਂ ਕਾਫੀ ਗਾਰਡ ਦੇ ਵਿੱਚ ਗੱਡੀਆਂ ਆਈਆਂ ਹੋਈਆਂ ਨੇ, ਤਾਂ ਜੋ ਪੰਜਾਬ ਪੁਲਿਸ ਵੀ ਸ਼ਾਇਦ ਲਿਖਿਆ ਹੋਇਆ ਸੀ ਉਸ ਦੇ ਉੱਪਰ। ਤਾਂ ਉਸ ਤੋਂ ਬਾਅਦ ਪਤਾ ਲੱਗਿਆ, ਜੋ ਹੁਣ ਸਾਨੂੰ ਅੰਦਰੋਂ ਪਤਾ ਲੱਗ ਰਿਹਾ ਸੀ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੁਣ ਸਹੁੰ ਚੁੱਕਣ ਜੋ ਸਮਾਗਮ ਦੀ ਜਿਹੜੀ ਸਾਰੀ ਗੱਲਬਾਤ ਹੈ, ਉਹ ਜੋ ਸ਼ੁਰੂ ਹੋਈ ਹੈ 12 ਕੁ ਵਜੇ ਦੇ ਲਾਗੇ ਸਾਰਾ ਇਹ ਚੀਜ਼ ਸਮੀਕਰਨ ਸ਼ੁਰੂ ਹੋਇਆ। ਹਾਲੇ ਵੀ ਉਹਨਾਂ ਦਾ ਪ੍ਰੋਸੀਜਰ ਜਿਹੜਾ ਚੱਲ ਰਿਹਾ ਹੈ, ਜੋ ਰਿਟਰਨਿੰਗ ਆਫੀਸਰ ਨੇ ਤਰਨਤਾਰਨ ਵਾਲੇ, ਉਹ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਏਜੰਟ ਨੇ ਸਰਦਾਰ ਹਰਜੋਤ ਸਿੰਘ ਮਾਨ, ਉਹਨਾਂ ਤੋਂ ਵੀ ਸਾਰੇ ਡਾਕੂਮੈਂਟ ਵਗੈਰਾ ਮੰਗਾ ਰਹੇ ਸੀ, ਬੈਂਕ ਦੀਆਂ ਕਾਪੀਆਂ ਤੇ ਆਧਾਰ ਕਾਰਡ ਵਗੈਰਾ, ਜੋ ਬਾਕੀ ਡਾਕੂਮੈਂਟਸ ਨੇ। ਤੇ ਸਾਨੂੰ ਇੱਥੋਂ ਪਤਾ ਲੱਗ ਰਿਹਾ ਵੀ ਜਿਹੜੇ ਸਹੁੰ ਚੁੱਕ ਸਮਾਗਮ ਹਲੇ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਚੱਲ ਰਿਹਾ ਹੈ। ਤੇ ਜੋ ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਿਆ ਵੀ ਜੋ ਐਜ਼ ਪਰ ਦੀ ਜਿਹੜਾ ਆਰਡਰ ਆਇਆ ਹੈ, ਉਸ 'ਚ ਅੰਡਰ ਸੈਕਸ਼ਨ 2C ਸਿਰਫ ਉਹਨਾਂ ਦੇ ਬਲੱਡ ਰਿਲੇਟਿਵਸ ਫਾਦਰ ਤੇ ਅੰਕਲ ਮਿਲ ਸਕਦੇ ਨੇ। ਤਾਂ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਜੀ ਤੇ ਜਿਹੜੇ ਬਾਪੂ ਤਰਸੇਮ ਸਿੰਘ ਜੀ ਨੇ, ਤੇ ਉਹ ਵੀ ਇੱਧਰ ਹੀ ਆ ਰਹੇ ਨੇ ਤੇ ਇੱਥੇ ਉਹਨਾਂ ਨੂੰ ਮਿਲਾਉਣ ਜਾ ਰਹੇ ਨੇ ਜੀ।
ਹਾਲਾਂਕਿ ਪਿਤਾ ਜੀ ਹੋਣੀ, ਤਰਸੇਮ ਸਿੰਘ ਹੋਣੀ ਔਰ ਚਾਚਾ ਸੁਖਚੈਨ ਸਿੰਘ ਹੋਣੀ ਤਾਂ ਅੰਦਰ ਆ ਚੁੱਕੇ ਨੇ, ਜਿਹੜਾ ਸੇਫ ਹਾਊਸ ਬਣਾਇਆ ਹੋਇਆ। ਔਰ ਅਸੀਂ ਦੱਸ ਦਿੰਦੇ ਹਾਂ ਕਿ ਇੱਕ ਸੇਫ ਹਾਊਸ ਜਿਹੜਾ ਜ਼ਿਕਰ ਹੋਇਆ ਸੀ ਪੈਰੋਲ ਦੇ ਵਿੱਚ ਕਿ ਸੇਫ ਹਾਊਸ ਇੱਕ ਡੈਜ਼ਿਗਨੇਟਿਡ ਕੀਤਾ ਜਾਵੇ, ਜੇ ਪੁਲਿਸ ਨੂੰ ਲੱਗਦਾ ਹੈ, ਜੇ ਪ੍ਰਬੰਧਾਂ ਦੇ ਵਿੱਚ ਲੱਗਦਾ ਹੈ ਕਿ ਉਹ ਸੇਫ ਹਾਊਸ ਇਸਤੇਮਾਲ ਕੀਤਾ ਜਾਣਾ ਚਾਹੀਦਾ, ਤਾਂ ਉਹ ਸੇਫ ਹਾਊਸ ਦਾ ਇਸਤੇਮਾਲ ਹੋਵੇ। ਜਿਹੜੀਆਂ ਸ਼ਰਤਾਂ ਰੱਖੀਆਂ ਨੇ ਉਸ ਦੇ ਉੱਤੇ ਇਮਾਨ ਜੀ, ਮੈਂ ਇੱਕ ਇੱਕ ਕਰਕੇ ਜ਼ਰੂਰ ਤੁਹਾਡਾ ਕਮੈਂਟ ਲੈਣਾ ਚਾਹੂੰਗਾ ਔਰ ਕਿਵੇਂ ਵੇਖੀਏ, ਕਿਉਂਕਿ ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ ਜਾਂ ਉਹਨਾਂ ਦੇ ਸਪੋਰਟਰ ਨੇ, ਉਹਨਾਂ ਨੂੰ ਇਹੀ ਹੈ ਮਨ ਦੇ ਵਿੱਚ ਕਿ 4 ਦਿਨਾਂ ਦੀ ਪੈਰੋਲ ਮਿਲੀ ਹੈ ਤਾਂ ਅੰਮ੍ਰਿਤਪਾਲ ਸਿੰਘ ਹੋਣੀ 4 ਦਿਨ ਦਿੱਲੀ ਦੇ ਵਿੱਚ ਹੀ ਰਹਿਣਗੇ ਜਾਂ ਫਿਰ ਇਹ ਪੈਰੋਲ 4 ਔਰ ਲੈਸ ਦਿਨ ਜਿਵੇਂ ਲਿਖਿਆ ਗਿਆ ਸੀ ਤਾਂ ਪੈਰੋਲ ਜਿਹੜੀ ਹੈ ਉਹ ਸਹੁੰ ਚੁਕਾ ਕੇ ਇਹ ਖਤਮ ਹੋ ਜਾਏਗੀ?
ਨਹੀਂ, ਦੇਖੋ, ਜਿਹੜੀ ਵਰਡਿੰਗ ਹੈ ਆਰਡਰ ਦੀ, ਉਹ ਇਹ ਕਹਿੰਦੀ ਹੈ ਪਰੋਲ 4 ਦਿਨਾਂ ਤੱਕ ਦਿੱਤੀ ਗਈ ਹੈ, ਪਰ ਪਰੋਲ ਦੇਣ ਦਾ ਆਬਜੈਕਟਿਵ ਇਹੀ ਹੈ ਸਹੁੰ ਚੁੱਕ ਸਮਾਗਮ, ਤੇ ਜਦੋਂ ਸਹੁੰ ਚੁੱਕੀ ਗਈ ਨਾਲ ਦੀ ਨਾਲ ਉਹਨਾਂ ਨੇ ਵਾਪਸ ਵੀ ਲੈ ਜਾਣਾ ਹੈ। ਤਾਂ ਮੋਟੀ ਜਿਹੀ ਗੱਲ ਹੈ, ਜੇ ਆਪਾਂ ਨਿਚੋੜ ਕੱਢੀਏ ਉਹਨਾਂ ਦੇ ਜਿਹੜੇ ਸੈਕਸ਼ਨ ਨੇ ਆਰਡਰ ਦੇ, ਤਾਂ ਉੱਥੋਂ ਇਹੀ ਨਿਕਲਦਾ ਵੀ ਜਿਹੜੀ ਪਰੋਲ ਦਿੱਤੀ ਗਈ ਹੈ ਸਿਰਫ ਸਹੁੰ ਚੁੱਕਣ ਲਈ ਦਿੱਤੀ ਗਈ ਹੈ। ਉਹ 4 ਦਿਨ ਤਾਂ ਵੈਸੇ ਹੀ ਭੁਲੇਖੇ ਪਾਉਣ ਲਈ ਹੈ। ਹੁਣ ਜਿਹੜੀ ਸਹੁੰ ਚੁੱਕੀ ਗਈ ਹੈ ਤੇ ਜੋ ਸਾਨੂੰ ਲੱਗਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਜ ਸ਼ਾਮਾਂ ਨੂੰ ਹੀ ਵਾਪਸ ਲੈ ਜਾਣਗੇ। ਤੇ ਇਹ ਕੋਈ ਮੈਂ ਕਹੂੰਗਾ ਜਮਹੂਰੀਅਤ ਦੇ ਘਾਣ ਵਾਲੀ ਗੱਲ ਹੈ ਵੀ ਉਹਦੇ ਵਿੱਚ ਇੱਕ ਇਹ ਵੀ ਸ਼ਰਤ ਰੱਖੀ ਹੈ ਭਾਈ ਅੰਮ੍ਰਿਤਪਾਲ ਸਿੰਘ ਕੋਈ ਸਟੇਟਮੈਂਟ ਨਹੀਂ ਦੇ ਸਕਦੇ। ਮੇਰੇ ਹਿਸਾਬ ਨਾਲ ਇੱਕ ਮੈਂਬਰ ਪਾਰਲੀਮੈਂਟ ਨੇ, ਜਿਹੜਾ ਜਮਹੂਰੀਅਤ ਦਾ ਘਰ ਮੰਨਿਆ ਜਾਂਦਾ ਹੈ ਹਿੰਦੁਸਤਾਨ ਦਾ, ਆਪਣਾ ਜੋ ਪਾਰਲੀਮੈਂਟ ਹਾਊਸ ਹੈ, ਲੋਕ ਸਭਾ ਹੈ, ਜੇ ਉਸ ਦਾ ਇੱਕ ਮੈਂਬਰ ਹੀ ਜੋ ਕੋਈ ਉਹਦਾ ਬਿਆਨ ਨਹੀਂ ਦੇ ਸਕਦਾ, ਕੋਈ ਟੀਕਾ ਟਿੱਪਣੀ ਨਹੀਂ ਕਰ ਸਕਦਾ, ਤਾਂ ਇਹ ਤਾਂ ਮੇਰੇ ਹਿਸਾਬ ਨਾਲ ਇੱਕ ਮਰਡਰ ਆਫ ਡੈਮੋਕ੍ਰੇਸੀ ਹੈ ਤਾਂ ਜੀ।
ਔਰ ਇਸ ਦੇ ਵਿੱਚ ਇਹ ਵੀ ਜ਼ਿਕਰ ਸੀਗਾ ਕਿ ਪਰਿਵਾਰਕ ਮੈਂਬਰ ਵੀ ਕੋਈ ਵੀਡੀਓ ਮੈਸੇਜ ਉਹਨਾਂ ਦਾ ਰਿਕਾਰਡ ਨਹੀਂ ਕਰ ਸਕਦਾ, ਕੋਈ ਵੀਡੀਓ ਨਹੀਂ ਬਣਾ ਸਕਦਾ ਔਰ ਨਾ ਹੀ ਉਸ ਨੂੰ ਬਾਹਰ ਕਿਸੇ ਇਲੈਕਟ੍ਰੋਨਿਕ ਫਾਰਮ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਉਸ ਨੂੰ ਸਰਕੂਲੇਟ ਕਰ ਸਕਦਾ।
ਦੇਖੋ, ਇਹ ਵੀ ਬਹੁਤ ਜ਼ਿਆਦਾ ਗਲਤ ਗੱਲ ਹੈ ਵੀ ਤੁਸੀਂ ਲਾ ਲਓ ਵੀ ਸਦਨ ਦੇ ਵਿੱਚ ਇੱਕ ਮੈਂਬਰ ਪਾਰਲੀਮੈਂਟ ਦਾ ਇੱਕ ਬਿਆਨ ਹੀ ਬੜੀ ਦੂਰ ਤੱਕ ਜਾਂਦਾ ਹੁੰਦਾ ਉਹਦਾ, ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ freedom of speech and expression ਤੇ, ਉਹਨਾਂ ਦੇ ਮਨੁੱਖੀ ਅਧਿਕਾਰਾਂ ਤੇ, ਉਹਨਾਂ ਦੇ ਫੰਡਾਮੈਂਟਲ ਰਾਈਟਸ ਤੇ, ਕਨਸਟੀਟਿਊਸ਼ਨਲ ਰਾਈਟਸ ਦੇ ਉੱਪਰ ਇੱਕ ਰੋਕ ਲਾਉਣੀ, ਇੱਕ ਬ੍ਰੇਕ ਲਾਉਣੀ। ਤੁਸੀਂ ਦੇਖੋ ਕਿੰਨੇ ਜ਼ਿਆਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਇੱਥੇ ਪਹੁੰਚੇ ਨੇ। ਅਸੀਂ ਸਾਰੇ ਇੱਥੇ ਪਹੁੰਚੇ ਹਾਂ, ਇੱਕ ਮਨ 'ਚ ਤਾਂਘ ਸੀ ਵੀ ਉਹਨਾਂ ਨੂੰ ਮਿਲ ਕੇ ਤੇ ਜੋ ਗੱਲਬਾਤ ਕੀਤੀ ਜਾ ਸਕੇ, ਤੇ ਮਿਲਣ ਦਾ ਮੌਕਾ ਨਾ ਦੇਣਾ ਇੱਕ ਮੈਂਬਰ ਪਾਰਲੀਮੈਂਟ ਨਾਲ, ਮੇਰੇ ਹਿਸਾਬ ਨਾਲ ਇੰਡੀਅਨ ਹਿਸਟਰੀ ਦੇ ਵਿੱਚ ਇਹੋ ਜਿਹਾ ਦੁਰਵਿਵਹਾਰ ਨਹੀਂ ਕਦੇ ਹੋਇਆ ਹੋਣਾ ਤੇ ਬਹੁਤ ਜ਼ਿਆਦਾ ਮਾੜਾ।
ਤੁਸੀਂ ਹੁਣੇ 3-4 ਦਿਨ ਪਹਿਲਾਂ ਹੀ ਅਸਾਮ ਦੇ ਵਿੱਚ ਸੀ, ਤੁਸੀਂ ਡਿਬਰੂਗੜ੍ਹ ਦੇ ਵਿੱਚ ਮੁਲਾਕਾਤ ਕਰਕੇ ਆਏ ਸੀ। ਕੀ ਕੁਝ ਗੱਲਬਾਤ ਉਦੋਂ ਹੋਈ ਸੀ ਔਰ ਕੀ ਕੁਝ ਕਹਿਣਾ ਸੀ ਅੰਮ੍ਰਿਤਪਾਲ ਸਿੰਘ ਉਹਨਾਂ ਦਾ?
ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹੀ ਗੱਲ ਉਹ ਕਹਿ ਰਹੇ ਸੀ ਵੀ ਜਿਵੇਂ ਜੋ ਮੈਂ ਕਾਫੀ ਵਾਰੀ ਉਹਨਾਂ ਨੂੰ ਸੁਣਿਆ ਵੀ ਜੋ ਪੰਜਾਬ ਦੇ ਪ੍ਰਤੀ ਇੱਕ ਜੋ ਚਿੰਤਨ ਹੁੰਦਾ ਮਨ ਦੇ ਵਿੱਚ ਵੀ ਜੋ ਬਾਕੀ ਪਾਰਟੀਆਂ ਨੇ, ਬਾਕੀ ਪੋਲੀਟੀਸ਼ੀਅਨਸ ਨੇ, ਉਹ ਲੁੱਟ ਕੇ ਖਾ ਗਏ ਨੇ ਪੰਜਾਬ ਨੂੰ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਤੇ ਇਸ ਚੀਜ਼ ਦੇ ਆਪਾਂ ਨੂੰ ਸਾਰੇ ਮੁੱਦੇ ਨੇ ਉਹ ਚੁੱਕਣੇ ਚੁੱਕਣੇ ਚਾਹੀਦੇ ਨੇ। ਪੰਜਾਬ ਦੇ ਵਿੱਚ ਹੋਰ ਜਿਹੜਾ ਵੀ ਕੁਝ ਕੰਮ ਜੋ ਡਿਵੈਲਪਮੈਂਟ ਹੋ ਸਕਦੀ ਉਹ ਕਰਨੀ ਚਾਹੀਦੀ ਹੈ। ਨਸ਼ਿਆਂ ਦੇ ਵਿਰੁੱਧ ਆਪਾਂ ਜੰਗ ਜਾਰੀ ਰੱਖਣੀ ਹੈ, ਡਰੱਗ ਡੀ ਐਡਿਕਸ਼ਨ ਇੱਕ ਸੋਸ਼ਲ ਮੂਵਮੈਂਟ ਚਲਾਉਣੀ ਹੈ ਆਪਾਂ। ਉਹ ਸੋਸ਼ਲ ਮੂਵਮੈਂਟ ਦੇ ਵਿੱਚ ਜਿਵੇਂ ਅੰਮ੍ਰਿਤ ਸੰਚਾਰ ਹੋ ਗਿਆ, ਤਾਂ ਇਸ ਸਭ ਦੇ ਉੱਪਰ ਆਪਾਂ ਜਿਹੜਾ ਜ਼ੋਰ ਹੈ ਉਹ ਰੱਖਣਾ ਹੈ ਤੇ ਬਾਕੀ ਜਿਹੜੇ ਅਗਲੀ ਕਾਨੂੰਨੀ ਪੈਰਵੀ ਹੈ, ਚਾਰਾਜੋਈ ਹੈ, ਕਿਵੇਂ ਹੋਣੀ ਚਾਹੀਦੀ ਹੈ ਜੀ, ਤੇ ਇਸ ਸੰਬੰਧੀ ਸਾਰੀ ਵਿਚਾਰ ਚਰਚਾ ਹੋਈ।
ਅੱਜ ਕੋਈ ਮੁਲਾਕਾਤ ਹੋਈ ਤੁਹਾਡੀ? ਅੱਜ ਤੁਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਕੀ ਪਾਰਲੀਮੈਂਟ ਦੇ ਵਿੱਚ ਮਿਲ ਸਕੇ?
ਨਹੀਂ, ਅੱਜ ਬੜਾ ਜ਼ਿਆਦਾ ਇੱਕ ਮਨ ਦੇ ਵਿੱਚ ਮਲਾਲ ਵੀ ਹੈ ਵੀ ਉੱਥੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਮੌਜੂਦ ਸਨ, ਉਹ ਵੀ ਇੱਕ ਚੁਣੇ ਹੋਏ ਨੁਮਾਇੰਦੇ ਨੇ ਤੇ ਉਹਨਾਂ ਨੂੰ ਵੀ ਮਿਲ ਨਹੀਂ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਚਾਚਾ ਜੀ, ਉਹਨਾਂ ਨੂੰ ਵੀ ਚੇਂਬਰ ਦੇ ਵਿੱਚ, ਹਾਲਾਂਕਿ ਬਾਕੀ ਜਿਹੜੇ ਮੈਂਬਰ ਪਾਰਲੀਮੈਂਟੇਰੀਅਨਸ ਨੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਨੇ ਸਾਰੇ ਉਹ ਨਾਲ ਜਾਂਦੇ ਨੇ, ਆਪਾਂ ਦੇਖਿਆ ਕਾਂਗਰਸੀ ਹੋ ਗਏ ਸਾਰੇ, ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ, ਉਹਨਾਂ ਦੇ ਨਾਲ ਇੱਕ ਮੈਂ ਕਹੂੰਗਾ ਇੱਕ ਚੰਗਾ ਨਹੀਂ ਕੀਤਾ ਗਿਆ। ਤੇ ਜੋ ਸਾਡਾ ਵੀ ਅਸੀਂ ਉੱਥੇ ਪਾਸ ਦੇ ਰਿਗਾਰਡਿੰਗ ਗੱਲ ਕੀਤੀ ਸੀ, ਸਾਨੂੰ ਵੀ ਨਹੀਂ ਅਲਾਉ ਕੀਤਾ ਗਿਆ। ਇੱਕ ਲਾਰਾ ਲੱਪਾ ਜਿਹਾ ਉਹਨਾਂ ਨੇ ਲਾਤਾ ਤੇ ਫਿਰ ਅਸੀਂ ਉਸ ਤੋਂ ਬਾਅਦ ਇੱਧਰ ਆ ਗਏ ਜੀ।
ਔਰ ਇੱਕ ਇਹ ਵੀ ਜ਼ਿਕਰ ਸੀ ਕਿ ਜੁਰਿਡਿਕਸ਼ਨ ਜਿਹੜੀ ਹੈ ਉਹ ਦਿੱਲੀ ਹੀ ਰਹੂਗੀ। ਹਾਲਾਂਕਿ ਜਿੱਤੇ ਖਡੂਰ ਸਾਹਿਬ ਤੋਂ ਨੇ, ਖਡੂਰ ਸਾਹਿਬ ਤੋਂ MP ਨੇ, ਬਹੁਤ ਸਾਰੇ ਲੋਕ ਉਹਨਾਂ ਦੇ ਪਿਤਾ ਜੀ ਇਹ ਕਹਿ ਰਹੇ ਸੀ ਕਿ ਚੰਗਾ ਹੁੰਦਾ ਜੇ ਮੌਕਾ ਪੰਜਾਬ ਦੇ ਵਿੱਚ ਜਾਣ ਦਾ ਦਿੱਤਾ ਜਾਂਦਾ ਔਰ ਜਾ ਕੇ ਉਹ ਧੰਨਵਾਦੀ ਦੌਰਾ ਕਰ ਦਿੰਦੇ, ਆਪਣੇ ਸਪੋਰਟਰਸ ਦਾ ਧੰਨਵਾਦ ਕਰ ਦਿੰਦੇ, ਪਰ ਜੁਰਿਡਿਕਸ਼ਨ ਜਿਹੜੀ ਹੈ ਉਹ ਸਿਰਫ ਦਿੱਲੀ ਤੱਕ ਹੀ ਸੀਮਤ ਰੱਖੀ ਗਈ।
ਹਾਂਜੀ, ਇਹ ਵੀ ਇੱਕ ਜੋ ਮੈਂ ਕਹੂੰਗਾ ਉਹੀ ਗੱਲ ਹੈ, ਇੱਕ ਜਮਹੂਰੀਅਤ ਨੂੰ ਖੋਰੂ ਲਾਉਣ ਦਾ ਕੰਮ ਜੋ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿਉਂਕਿ ਉਹਨਾਂ ਵੱਲੋਂ ਇਹ ਜਿਹੜੀ ਪਰੋਲ ਦਿੱਤੀ ਗਈ ਹੈ, ਉਹ ਚਾਹੁੰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਪੋਲੀਟੀਕਲ ਫੀਲਡ ਬਣਿਆ ਹੈ ਉਸ ਨੂੰ ਖੋਰੂ ਲਾਇਆ ਜਾਵੇ, ਉਹਨੂੰ ਘਟਾਇਆ ਜਾਵੇ, ਪੋਲੀਟੀਕਲ ਸਟੇਚਰ ਨੂੰ ਇਫੈਕਟ ਕੀਤਾ ਜਾਵੇ। ਤਾਂ ਮੇਰੇ ਹਿਸਾਬ ਨਾਲ ਇਸੇ ਚੀਜ਼ ਦੀ ਮਨਸ਼ਾ ਦੇ ਨਾਲ ਉਹਨਾਂ ਨੇ, ਪੰਜਾਬ ਸਰਕਾਰ ਨੇ ਕੀਤਾ ਹੈ ਵੀ ਉਹਨਾਂ ਨੂੰ ਆਪਦੇ ਲੋਕਾਂ ਤੋਂ ਤੋੜ ਦਿਓ, ਲੋਕਾਂ 'ਚ ਨਾ ਮਿਲ ਸਕਣ ਤੇ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੋਲੀਟੀਕਲੀ ਹੈ ਜੋ ਨੁਕਸਾਨ ਹੋਵੇ ਜੀ।
ਔਰ ਕੀ ਜਿਹੜੀ ਇੱਕ ਇਹ ਪੈਰੋਲ ਮਿਲ ਗਈ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ, ਕੋਈ ਹੋਰ ਅਸੀਂ ਕੇਸਿਸ ਦੀ ਗੱਲ ਕਰੀਏ, ਜੇ ਕਿਸੇ ਵਿਅਕਤੀ ਨੂੰ ਪੈਰੋਲ ਮਿਲ ਜਾਂਦੀ ਹੈ ਤਾਂ ਇੱਕ ਰਾਹ ਸੁਖਾਲਾ ਹੋ ਜਾਂਦਾ ਹੈ, ਤਾਂ ਕੀ ਇਹ ਰਾਹ ਸੁਖਾਲਾ ਮੰਨਿਆ ਜਾਵੇ ਅੰਮ੍ਰਿਤਪਾਲ ਸਿੰਘ ਉਹਨਾਂ ਵਾਸਤੇ ਕਿ ਇੱਕ ਪੈਰੋਲ ਮਿਲ ਗਈ ਹੈ, ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪੈਰੋਲ ਉਹਨਾਂ ਨੂੰ ਮਿਲਦੀ ਹੋਈ ਨਜ਼ਰ ਆਉਣਗੀਆਂ, ਜਾਂ ਫਿਰ ਇਹ ਤੁਸੀਂ ਇਹੀ ਚਾਹੁੰਦੇ ਹੋ ਕਿ ਐਨਐਸਏ ਟੁੱਟਣੀ ਚਾਹੀਦੀ ਔਰ ਸਿੱਧੇ ਤੌਰ ਦੇ ਉੱਤੇ ਉਹ ਬਾਹਰ ਆ ਕੇ ਆਪਣੇ ਮੈਂਬਰ ਪਾਰਲੀਮੈਂਟ ਵਜੋਂ ਕੰਮ ਕਰਨ?
ਅਜੀ ਨਹੀਂ, ਇਹ ਤਾਂ ਗੱਲ ਬਿਲਕੁਲ ਜਾਇਜ਼ ਗੱਲ ਤਾਂ ਇਹੋ ਬਣਦੀ ਹੈ ਵੀ ਐਨਐਸਏ ਟੁੱਟਣੀ ਚਾਹੀਦੀ ਹੈ। ਹੁਣ ਇੱਕ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਤਾਂ ਉਹਨਾਂ ਦੀ ਜਿਹੜੀ ਮੇਰੇ ਹਿਸਾਬ ਨਾਲ ਇੰਡੀਅਨ ਹਿਸਟਰੀ ਦੇ ਵਿੱਚ ਐਂ ਹੋਇਆ ਨਹੀਂ ਹੋਣਾ ਵੀ ਇੱਕ MP NSA ਦੇ ਅੰਦਰ ਰਿਹਾ ਹੋਵੇ, ਤੇ ਉਹਨਾਂ ਦੀ ਜਿਹੜੀ ਐਨਐਸਏ ਹੈ ਰਿਵੋਕ ਕਰ ਦੇਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ। ਤੇ ਉਸ ਤੋਂ ਬਾਅਦ ਕਿਸੇ ਪਰਚੇ ਦੇ ਵਿੱਚ ਵੀ ਦੇਖੋ, ਅਜਨਾਲੇ ਕੇਸ ਦੇ ਵਿੱਚ 307 ਕੋਈ ਬਣਦੀ ਤਾਂ ਹੈ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਨੇ ਕਿਸੇ ਨੂੰ ਸੋਟੀ ਤੱਕ ਨਹੀਂ ਮਾਰੀ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਦੇ, ਮੈਂ ਕਹੂੰਗਾ, ਹਲਕੇ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਵਿਚਰਨਾ ਚਾਹੀਦਾ ਹੈ, ਦੇਣਾ ਚਾਹੀਦਾ, ਅਲਾਉ ਕਰਨਾ ਚਾਹੀਦਾ ਹੈ ਤੇ ਹੋਰ ਪੰਜਾਬ ਦੇ ਵਿੱਚ ਵੀ ਜੋ ਸਰਕਾਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਿਚਰਨ ਲਈ ਅਲਾਉ ਕਰਨਾ ਚਾਹੀਦਾ।
ਅੱਜ ਵਾਪਸੀ ਜਿਹੜੀ ਹੈ ਉਹਨਾਂ ਦੀ ਡਿਬਰੂਗੜ੍ਹ ਜੇਲ੍ਹ ਨੂੰ ਹੋਵੇਗੀ, ਕਿਉਂਕਿ ਜਿਸ 'ਚ ਕਿਹਾ ਸੀ ਕਿ ਇਹਨਾਂ 4 ਦਿਨਾਂ ਦੇ ਵਿੱਚ ਉਹ ਟਾਈਮ ਪੀਰੀਅਡ ਇਸਤੇਮਾਲ ਕੀਤਾ ਜਾਵੇ ਉੱਥੋਂ ਦੀ ਲੈ ਕੇ ਆਉਣ ਤੋਂ ਲੈ ਕੇ ਵਾਪਸ ਛੱਡ ਕੇ ਆਉਣ ਤੱਕ।
ਬਿਲਕੁਲ ਸਹੀ ਗੱਲ ਹੈ ਜੀ। ਜੋ ਐਜ਼ ਪਰ ਆਰਡਰ ਤਾਂ ਉਹਨਾਂ ਨੇ ਜੋ ਟੈਂਪਰੇਰੀ ਰਿਲੀਜ਼ ਅਲਾਉ ਕੀਤੀ ਸੀ, ਇਹੋ ਹੈ ਵੀ ਜੋ 4 ਦਿਨਾਂ ਦੇ ਵਿੱਚ ਸਹੁੰ ਚੁਕਾਉਣੀ ਹੈ, ਜਦੋਂ ਸਹੁੰ ਚੁੱਕੀ ਜਾਂਦੀ ਹੈ ਨਾਲ ਦੀ ਨਾਲ ਉਹਨਾਂ ਨੂੰ ਵਾਪਸ ਲੈ ਜਾਣਾ ਹੈ ਤੇ ਮੇਰੇ ਹਿਸਾਬ ਨਾਲ ਅੱਜ ਉਹਨਾਂ ਨੂੰ ਵਾਪਸ ਲੈ ਜਾਣਗੇ ਜੀ।
ਧੰਨਵਾਦ ਇਮਾਨ ਸਿੰਘ ਜੀ ਗੱਲਬਾਤ ਦੇ ਲਈ। ਤਾਂ ਇਮਾਨ ਸਿੰਘ ਖਾਰਾ ਖਾਸ ਤੌਰ ਦੇ ਉੱਤੇ ਜੋ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵਕੀਲ ਨੇ, ਉਹ ਦਿੱਲੀ ਦੇ ਵਿੱਚ ਪਹੁੰਚੇ ਹੋਏ ਨੇ। ਹਾਲਾਂਕਿ ਕਹਿੰਦੇ ਕਿ ਪਾਸ ਵੀ ਅਪਲਾਈ ਕੀਤਾ ਸੀ ਪਰ ਪਰਮਿਸ਼ਨ ਨਹੀਂ ਮਿਲੀ। ਕੋਸ਼ਿਸ਼ ਇਹਨਾਂ ਦੀ ਸੀ ਕਿ ਅਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਮੁਲਾਕਾਤ ਕਰ ਸਕੀਏ, ਉਹਨਾਂ ਦੇ ਨਾਲ ਮਿਲ ਸਕੀਏ, ਪਰ ਉਹ ਮੁਲਾਕਾਤ ਨਹੀਂ ਹੋ ਸਕੀ। ਔਰ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਸਹੁੰ ਚੁਕਾਉਣ ਤੋਂ ਬਾਅਦ ਤੁਰੰਤ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ। ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਇਸ ਵੇਲੇ ਦੀ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਸਹੁੰ ਚੁਕਾਉਣ ਤੋਂ ਬਾਅਦ ਡਿਬਰੂਗੜ੍ਹ ਦੇ ਵਿੱਚ ਵਾਪਸ ਭੇਜਿਆ ਜਾਊਗਾ, ਯਾਨੀ ਕਿ ਜਿਹੜੀ ਸਵੇਰੇ ਅੱਜ ਏਅਰ ਫੋਰਸ ਦੇ ਜਹਾਜ਼ ਦੇ ਵਿੱਚ ਲੈ ਕੇ ਆਏ ਗਏ ਸੀ, ਉਸੇ ਜਹਾਜ਼ ਦੇ ਵਿੱਚ ਉਹਨਾਂ ਨੂੰ ਵਾਪਸ ਛੱਡਿਆ ਜਾਣਾ, ਕਿਉਂਕਿ 4 ਦਿਨ ਔਰ ਲੈਸ ਖਾਸ ਤੌਰ ਤੇ ਜ਼ਿਕਰ ਸੀਗਾ, ਤਾਂ ਉਸੇ ਦਾ ਇਸਤੇਮਾਲ ਕੀਤਾ ਉਹਨਾਂ ਨੇ। ਕਹਿੰਦੇ ਜਦੋਂ ਸਹੁੰ ਚੁੱਕ ਲਈ ਤਾਂ ਸਹੁੰ ਚੁਕਾ ਕੇ ਹੁਣ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ। ਤਾਂ ਇਹ ਇੱਕ ਸੇਫ ਹਾਊਸ ਬਣਾਇਆ ਗਿਆ ਹੈ ਜਿਸ ਦੀ ਤਸਵੀਰ ਤੁਸੀਂ ਸਾਡੇ ਪਿਛਲੇ ਪਾਸੇ ਦੇਖ ਰਹੇ ਹੋ। ਹਾਲਾਂਕਿ ਇਹ ਜਗ੍ਹਾ ਕਿਹੜੀ ਹੈ, ਕਿ ਕਿਸ ਥਾਂ ਦੇ ਉੱਤੇ ਆ, ਇਹ ਅਸੀਂ ਸਿਕਿਉਰਿਟੀ ਰੀਜ਼ਨਸ ਦੇ ਕਾਰਨ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਇਹ ਸਿਕਿਉਰਿਟੀ ਦਾ ਮੈਟਰ ਆ ਜਾਂਦਾ। ਪਰ ਇੱਥੇ ਹੀ ਉਹਨਾਂ ਦੇ ਜੋ ਪਿਤਾ ਜੀ ਨੇ, ਤਰਸੇਮ ਸਿੰਘ ਪਿਤਾ ਜੀ, ਔਰ ਨਾਲ ਹੀ ਜਿਹੜੇ ਉਹਨਾਂ ਦੇ ਚਾਚਾ ਜੀ ਨੇ, ਉਹ ਇਸ ਵੇਲੇ ਅੰਦਰ ਮੌਜੂਦ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੁਝ ਨਾਲ ਹੀ ਪਰਿਵਾਰਕ ਮੈਂਬਰ ਪਹੁੰਚੇ ਹੋਏ ਸੀ, ਜਿਹੜੇ ਸਪੋਰਟਰ ਪਹੁੰਚੇ ਹੋਏ ਸੀ, ਉਹ ਇੱਥੇ ਮੌਜੂਦ ਨੇ ਔਰ ਇੰਤਜ਼ਾਰ ਕਰ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਹੋਣੀ ਕਦੋਂ ਇੱਥੇ ਆਉਂਦੇ ਨੇ ਔਰ ਆ ਕੇ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਕੀਤੀ ਜਾਂਦੀ ਹੈ। ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜੋ ਪਿਤਾ ਜੀ ਨੇ, ਚਾਚਾ ਜੀ ਨੇ, ਉਹ ਅੰਦਰ ਗੱਲਬਾਤ ਕਰ ਰਹੇ ਸੀ। ਪਰ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਅੱਜ ਹੀ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸ ਜਾਣਾ ਪਊਗਾ। ਸਹੁੰ ਚੁੱਕਣ ਤੋਂ ਬਾਅਦ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਜਾਣਾ ਪਏਗਾ। ਕੈਮਰਾ ਪਰਸਨ ਵਤਨ ਨਾਲ ਗਗਨਦੀਪ ਸਿੰਘ, pro Punjab TV.